ਹਾਂਜੀ ਬੱਚਿਓ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬੇਟਾ ਵੀਡੀਓ ਲੈ ਕੇ ਆਏ ਛੇਵੀਂ ਕਲਾਸ ਵਿਗਿਆਨ ਦੀ ਬੁੱਕ ਹੈ ਜਿਹੜੀ, ਇਹ ਪਹਿਲਾ ਚੈਪਟਰ ਹੈ, ਪਾਠ ਪਹਿਲਾ ਗਾ, ਭੋਜਨ ਦੇ ਤੱਤ ਚੈਪਟਰ ਦਾ ਨਾਮ ਹੈ, ਠੀਕ ਹੈ। ਤੇ ਅੱਜ ਆਪਾਂ ਇਹਦੀ ਬੈਕ ਐਕਸਰਸਾਈਜ਼ ਕਰਾਂਗੇ ਹੱਲ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਅਭਿਆਸ, ਠੀਕ ਹੈ। ਖਾਲੀ ਥਾਵਾਂ। ਸਭ ਤੋਂ ਪਹਿਲਾਂ ਅਸੀਂ ਸਟਾਰਚ ਦੀ ਮੌਜੂਦਗੀ ਦਾ ਪ੍ਰੀਖਣ ਕਰਨ ਲਈ ਡੈਸ਼ ਦੇ ਘੋਲ ਦੀ ਵਰਤੋਂ ਕਰਦੇ ਹਾਂ। ਬੇਟਾ, ਇਸ ਖਾਲੀ ਥਾਂ ਦੇ ਵਿੱਚ ਤੁਸੀਂ ਆਇਓਡੀਨ ਭਰਨਾ ਗਾ। ਦੂਸਰਾ ਗਾ, ਆਲੂ, ਚਾਵਲ ਅਤੇ ਕਣਕ ਵਿੱਚ ਸਟਾਰਚ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਤੀਸਰੀ ਖਾਲੀ ਥਾਂ, ਖੱਟੇ ਫਲਾਂ ਵਿੱਚ ਮੁੱਖ ਤੌਰ ਤੇ ਸੀ ਵਿਟਾਮਿਨ ਹੁੰਦਾ ਹੈ, ਠੀਕ ਹੈ। ਵਿਟਾਮਿਨ ਸੀ ਹੁੰਦਾ ਹੈ ਬੇਟਾ ਖੱਟੇ ਫਲਾਂ ਦੇ ਵਿੱਚ। ਨੰਬਰ 4, ਐਨੀਮੀਆ ਲੋਹਾ ਦੀ ਘਾਟ ਕਾਰਨ ਹੁੰਦਾ ਹੈ। ਨੰਬਰ 5, ਗਿੱਲੜ ਆਇਓਡੀਨ ਦੀ ਘਾਟ ਕਾਰਨ ਹੁੰਦਾ ਹੈ। ਨੰਬਰ 2 ਤੇ ਸਾਨੂੰ ਸਹੀ ਗਲਤ ਹੈ। ਮਨੁੱਖ ਦੇ ਸਰੀਰ ਵਿੱਚ ਸੂਰਜ ਦੀ ਰੋਸ਼ਨੀ ਦੀ ਮਦਦ ਨਾਲ ਵਿਟਾਮਿਨ ਡੀ ਬਣਦਾ ਹੈ, ਇਹ ਸਹੀ ਹੈ। ਨੰਬਰ 2, ਦੁੱਧ ਅਤੇ ਦੁੱਧ ਤੋਂ ਬਣੇ ਪਦਾਰਥਾਂ ਤੋਂ ਅਸੀਂ ਕੈਲਸ਼ੀਅਮ ਪ੍ਰਾਪਤ ਕਰਦੇ ਹਾਂ, ਇਹ ਵੀ ਸਹੀ ਹੈ। ਨੰਬਰ 3, ਦਾਲਾਂ ਚਰਬੀ ਦਾ ਮੁੱਖ ਸਰੋਤ ਹਨ, ਇਹ ਗਲਤ ਹੈ। ਅੱਗੇ 4 ਨੰਬਰ, ਚਾਵਲ ਇਕੱਲੇ ਹੀ ਸਾਡੇ ਸਰੀਰ ਨੂੰ ਸਾਰੇ ਪੌਸ਼ਟਿਕ ਤੱਤ ਪ੍ਰਦਾਨ ਕਰਦੇ ਹਨ, ਇਹ ਗਲਤ ਹੈ। ਨੰਬਰ 5, ਅੰਧਰਾਤਾ ਵਿਟਾਮਿਨ ਏ ਦੀ ਘਾਟ ਕਾਰਨ ਹੁੰਦਾ ਹੈ, ਇਹ ਸਹੀ ਹੈ। ਅੱਗੇ ਕਾਲਮ ਊੜਾ ਅਤੇ ਆੜਾ ਮਿਲਾਉਣੇ ਨੇਗੇ। ਪ੍ਰੋਟੀਨ ਦੀ ਘਾਟ ਕਾਰਨ ਕਿਹੜਾ ਰੋਗ ਲੱਗ ਜਾਂਦਾ ਹੈਗਾ ਬੇਟਾ? ਪ੍ਰੋਟੀਨ ਦੀ ਘਾਟ ਕਾਹਦੇ ਨਾਲ ਮੈਚ ਕਰਨਾ ਹੈ? ਕਵਾਸ਼ੀਓਰਕਰ ਨਾਲ, ਠੀਕ ਹੈ। ਨੰਬਰ 2, ਵਿਟਾਮਿਨ ਏ ਅੰਧਰਾਤਾ, ਅੰਧਰਾਤਾ ਰੋਗ ਕਿਹੜੇ ਨਾਲ ਦੀ ਕਮੀ ਕਾਰਨ ਹੁੰਦਾ ਹੈ? ਵਿਟਾਮਿਨ ਏ ਦੀ ਨਾਲ। ਅੱਗੇ ਵਿਟਾਮਿਨ ਬੀ ਊੜੇ ਭਾਗ ਨਾਲ ਮੈਚ ਕਰਨਾ ਹੈ, rickets। Vitamin C scurvy, vitamin D beriberi, ਠੀਕ ਹੈ। ਅਗਲਾ ਚੌਥਾ ਨੰਬਰ ਹੈ, ਸਹੀ ਉੱਤਰ ਦੀ ਚੋਣ ਕਰਨੀ ਹੈ। ਹੇਠ ਲਿਖਿਆ ਵਿੱਚੋਂ ਕਿਹੜਾ ਪ੍ਰੋਟੀਨ ਭਰਪੂਰ ਸਰੋਤ ਹੈ? ਤੁਹਾਨੂੰ ਆਪਸ਼ਨ ਦਿੱਤੇ ਨੇ 4, ਆਲੂ, ਅੰਬ, ਚਾਵਲ, ਮੂੰਗੀ ਦੀ ਦਾਲ। ਤਾਂ ਇਹਦੇ ਵਿੱਚੋਂ ਸੱਸਾ ਭਾਗ ਸਹੀ ਹੈ, ਮੂੰਗੀ ਦੀ ਦਾਲ, ਠੀਕ ਹੈ। ਨੰਬਰ 2 ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਥਾਇਰਾਇਡ ਗ੍ਰੰਥੀ ਦੇ ਸਹੀ ਢੰਗ ਨਾਲ ਕੰਮ ਕਰਨ ਲਈ ਜ਼ਰੂਰੀ ਹੈ? ਇਹਦਾ ਉੱਤਰ ਹੈ ਈੜੀ ਭਾਗ, ਆਇਓਡੀਨ। ਨੰਬਰ 3, ਐਨੀਮੀਆ ਕਿਸ ਦੀ ਘਾਟ ਕਾਰਨ ਹੁੰਦਾ ਹੈ? ਆਪਸ਼ਨ ਦਿੱਤੇ ਨੇ ਤੁਹਾਨੂੰ ਵਿਟਾਮਿਨ, ਕੈਲਸ਼ੀਅਮ, ਲੋਹਾ, ਆਇਓਡੀਨ, ਠੀਕ ਹੈ। ਐਨੀਮੀਆ ਕਿਸ ਦੀ ਘਾਟ ਕਾਰਨ ਹੁੰਦਾ ਹੈਗਾ? ਲੋਹਾ। ਈੜੀ ਭਾਗ ਸਹੀ ਉੱਤਰ ਹੈ। ਅੱਗੇ ਬੇਟਾ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ, ਠੀਕ ਹੈ, ਆਪਾਂ ਇਹ ਹੱਲ ਕਰਾਂਗੇ। ਪਹਿਲਾ ਸਵਾਲ ਹੈ ਤੁਹਾਡਾ, ਸੰਤੁਲਿਤ ਭੋਜਨ ਜਾਂ ਸੰਤੁਲਿਤ ਆਹਾਰ ਕੀ ਹੈ? ਇਸ ਦਾ ਉੱਤਰ ਹੈਗਾ, ਸੰਤੁਲਿਤ ਭੋਜਨ ਜਾਂ ਸੰਤੁਲਿਤ ਆਹਾਰ ਕੀ ਹੈ? ਸੰਤੁਲਿਤ ਭੋਜਨ, ਜਿਸ ਭੋਜਨ ਵਿੱਚ ਸਾਰੇ ਪੋਸ਼ਕ ਤੱਤ ਉਚਿਤ ਮਾਤਰਾ ਵਿੱਚ ਹੋਣ, ਉਸ ਨੂੰ ਕੀ ਕਹਿੰਦੇ ਨੇ? ਸੰਤੁਲਿਤ ਭੋਜਨ ਜਾਂ ਸੰਤੁਲਿਤ ਆਹਾਰ। ਠੀਕ ਹੈ। ਦੂਸਰਾ ਪ੍ਰਸ਼ਨ ਹੈ, ਕਾਰਬੋਹਾਈਡਰੇਟਸ ਦੇ ਮੁੱਖ ਸਰੋਤ ਕਿਹੜੇ ਹਨ? ਦੂਸਰੇ ਪ੍ਰਸ਼ਨ ਦਾ ਉੱਤਰ ਹੈ ਬੇਟਾ, ਕਣਕ ਅਤੇ ਚਾਵਲ। ਠੀਕ ਹੈ। ਤੀਸਰਾ ਪ੍ਰਸ਼ਨ ਤੁਹਾਨੂੰ ਦਿੱਤਾ ਗਿਆ, ਪ੍ਰੋਟੀਨ ਨੂੰ ਸਰੀਰ ਨਿਰਮਾਣ ਵਾਲਾ ਭੋਜਨ ਕਿਉਂ ਕਿਹਾ ਜਾਂਦਾ ਹੈ? ਤੀਸਰੇ ਦਾ ਉੱਤਰ ਹੈ, ਕਿਉਂਕਿ ਪ੍ਰੋਟੀਨ ਸਰੀਰ ਦੇ ਵਾਧੇ ਅਤੇ ਸੈੱਲਾਂ ਦੀ ਮੁਰੰਮਤ ਜ਼ਰੂਰੀ ਕਰਦਾ ਹੈ। ਠੀਕ ਹੈ। ਇਸ ਕਰਕੇ ਇਸ ਨੂੰ ਪ੍ਰੋਟੀਨ ਦੇ ਵਾਧੇ ਲਈ, ਸਾਰੇ ਸੈੱਲ ਦੇ ਨਿਰਮਾਣ ਲਈ ਇਹ ਜ਼ਰੂਰੀ ਹੈਗਾ। ਠੀਕ ਹੈ ਬੇਟਾ। ਅਗਲਾ ਪ੍ਰਸ਼ਨ ਹੈ, ਮਨੁੱਖੀ ਸਰੀਰ ਲਈ ਮੋਟੇ ਆਹਾਰ ਦੀ ਕੀ ਮਹੱਤਤਾ ਹੈ? ਮਨੁੱਖੀ ਸਰੀਰ ਲਈ ਮੋਟੇ ਆਹਾਰ ਦੀ ਕੀ ਮਹੱਤਤਾ ਹੈ? ਉੱਤਰ ਹੈ ਇਸਦਾ, ਮੋਟੇ ਆਹਾਰ ਸਰੀਰ ਨੂੰ ਪਾਣੀ ਦੀ ਕਮੀ ਅਤੇ ਕਬਜ਼ੀ ਤੋਂ ਬਚਾਉਂਦੇ ਹਨ। ਠੀਕ ਹੈ। ਮੋਟੇ ਆਹਾਰ ਸਰੀਰ ਨੂੰ ਪਾਣੀ ਦੀ ਕਮੀ ਅਤੇ ਕਬਜ਼ੀ ਤੋਂ ਬਚਾਉਂਦੇ ਹਨ। ਨੰਬਰ 5 ਪ੍ਰਸ਼ਨ ਹੈ ਤੁਹਾਡੇ ਕੋਲੇ, ਕੋਈ ਦੋ ਅਜਿਹੇ ਭੋਜਨ ਪਦਾਰਥਾਂ ਦੇ ਨਾਂ ਦੱਸੋ ਜਿਨ੍ਹਾਂ ਵਿੱਚ ਚਰਬੀ ਮੌਜੂਦ ਹੋਵੇ। ਨੰਬਰ 5, ਕੋਈ ਦੋ ਅਜਿਹੇ ਭੋਜਨ ਪਦਾਰਥਾਂ ਦੇ ਨਾਂ ਦੱਸਣੇ ਤੁਸੀਂ: ਬਦਾਮ, ਕਾਜੂ ਅਤੇ ਮੂੰਗਫਲੀ। ਇਹਦਾ ਉੱਤਰ ਸੀ ਬੇਟਾ ਪੰਜਵੇਂ ਪ੍ਰਸ਼ਨ ਦਾ। ਠੀਕ ਹੈ, ਪੰਜਵੇਂ ਪ੍ਰਸ਼ਨ ਦਾ ਸੀ। ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਤੁਹਾਨੂੰ ਵੱਡੇ ਪ੍ਰਸ਼ਨਾਂ ਦੇ ਨਾਲ। ਇਹ ਛੋਟੇ ਉੱਤਰਾਂ ਵਾਲੇ, ਸੌਰੀ। ਠੀਕ ਹੈ, ਆ ਤੁਹਾਨੂੰ ਇੱਕ ਇੱਕ ਨੰਬਰ ਵਾਲੇ ਮੈਂ ਕਰਵਾ ਤੇ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹ ਵੱਡੇ ਪ੍ਰਸ਼ਨ ਕਰਵਾਉਂਗੀ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲਾ ਜਿਹੜੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।